ਦੇ ਵਿੱਚ ਹੋਵੋਗੇ ਜੀ। ਸੋ ਅੱਜ ਹੈਗਾ ਸੰਡੇ ਆ, ਹਨਾ, ਤੇ ਜਿਵੇਂ ਆਪਾਂ ਪਿਛਲੀ ਲਾਈਵ ਦੇ ਵਿੱਚ ਕਿਹਾ ਸੀਗਾ ਵੀ ਆਪਾਂ ਵੀ ਅਗਲੀ ਵਾਰੀ ਆਪਾਂ ਸੰਡੇ ਨੂੰ ਆਪਾਂ ਜਿਹੜਾ ਲਾਈਵ ਆ ਜਿਹੜਾ ਆਪਾਂ ਉਹ ਆਵਾਂਗੇ, ਹਨਾ। ਸੋ ਜਿਹੜੇ ਵੀ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਕੁਐਸਚਨ ਨੇ, ਹਨਾ, ਸੋ ਉਹ ਆਪਾਂ ਲਾਈਵ ਦੇ ਵਿੱਚ ਆ ਕੇ ਆਪਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਵਾਂਗੇ। ਤੇ ਬਾਕੀ ਜਿਨ੍ਹਾਂ ਦੇ ਹੁਣ ਮਤਲਬ ਵੀ ਸਵਾਲ ਹੋਣਗੇ, ਹਨਾ, ਹੁਣ ਜੇ ਕੋਈ ਲਾਈਵ ਹੋਏਗਾ ਮੇਰਾ ਭੈਣ ਭਰਾ ਤਾਂ ਉਹ ਇਸ ਟਾਈਮ ਮੇਰੇ ਕੋਲ ਆਪਣਾ ਸਵਾਲ ਆ ਜਿਹੜਾ ਮੈਨੂੰ ਪੁੱਛ ਸਕਦਾ ਨਾ, FITNESS ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਆ ਤਾਂ ਤੁਸੀਂ ਮੇਰੇ ਨਾਲ ਆ ਜਿਹੜਾ ਉਹ ਤੁਸੀਂ ਕੰਟੈਕਟ ਕਰ ਸਕਦੇ ਹੋ ਹੁਣ। ਤੇ ਬਾਕੀ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਮਤਲਬ ਵੀ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ ਕੋਈ ਵੀ, ਹੈ ਨਾ। ਸੋ ਅਗਰ ਕੋਈ ਮੇਰਾ ਭੈਣ ਭਰਾ ਫਰੀ ਬੈਠਾ ਵਾ ਇਸ ਟਾਈਮ ਨਾ, ਮੇਰੇ ਲਾਈਵ ਦੇ ਨਾਲ ਜੁੜਿਆ ਹੋਇਆ, ਤਾਂ ਪਲੀਜ਼ ਦੱਸਣਾ ਮੈਨੂੰ ਜਿਹੜੀ ਮੇਰੀ ਆਵਾਜ਼ ਆ ਉਹ ਕਲੀਅਰ ਆ ਰਹੀ ਹੈ ਕਿ ਨਹੀਂ। ਤੇ ਬਾਕੀ ਆਪਾਂ ਫਿਰ ਆਪਾਂ ਲਾਈਵ ਜਿਹੜਾ ਆਪਣਾ ਜਿਹੜੀ ਗੱਲਬਾਤ ਆ, ਹਨਾ, ਆਪਾਂ ਉਹ ਸ਼ੁਰੂ ਕਰਦੇ ਹਾਂ ਡਾਈਟ ਪਲਾਨ ਨੂੰ ਲੈ ਕੇ। ਤੇ ਬਾਕੀ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਸੀਗੇ ਜਿਹੜੇ ਉਹ ਆਏ ਹੋਏ ਸੀਗੇ, ਤੇ ਉਹ ਵੀ ਆਪਾਂ ਜਿਹੜੇ ਆ ਕਲੀਅਰ ਕਰਾਂਗੇ FITNESS ਨੂੰ ਲੈ ਕੇ, ਵੀ ਤੁਸੀਂ ਭਾਰ ਘਟਾਉਣ ਲਈ ਮਤਲਬ ਕਿਹੜੀ ਚੀਜ਼ਾਂ ਤੁਸੀਂ ਖਾਣੀਆਂ ਨੇ, ਕਿਹੜੀਆਂ ਨਹੀਂ। ਤੇ ਕਈਆਂ ਦੇ ਬਹੁਤ ਵਧੀਆ ਸਵਾਲ ਸੀਗੇ ਨਾ। ਸੋ ਮੈਂ ਪਹਿਲਾਂ ਉਹਦੇ 'ਤੇ ਵੀਡੀਓ ਬਣਾਉਣ ਲੱਗਾ ਸੀ, ਮੈਂ ਸੋਚਿਆ ਵੀ ਆਪਾਂ ਚਲੋ ਲਾਈਵ ਅੱਜ ਆਉਣਾ ਹੀ ਆਪਾਂ ਸੰਡੇ ਨੂੰ, ਤੇ ਲਾਈਵ ਦੇ ਵਿੱਚ ਆ ਕੇ ਐਂ ਹੋ ਜਾਂਦਾ ਇੱਕ ਚਲੋ ਜਿਹੜੇ ਵੀ ਗੱਲਬਾਤ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਤੇ ਬਾਕੀ ਜਿਹੜੇ ਵੀ ਤੁਹਾਡੇ ਹੁਣ ਲਾਈਵ ਦੇ ਵਿੱਚ ਸਵਾਲ ਹੋਣਗੇ ਆਪਾਂ ਉਹ ਆ ਜਿਹੜੀ ਆਪਾਂ ਕਲੀਅਰ ਕਰ ਲਾਂਗੇ, ਹੈ ਨਾ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਜਵਾਬ ਹੈਗਾ ਵਾ। ਅਮਨ ਕੌਰ ਜੀ, ਹੈਲੋ ਬ੍ਰਦਰ। ਹਾਂਜੀ ਹਾਂਜੀ। ਤੇ ਬਾਕੀ ਆਪਾਂ ਦੇਖਦੇ ਹਾਂ ਨਾ ਵੀ ਜੀ ਹੁਣ ਜਿਵੇਂ ਵੀਡੀਓ 'ਤੇ ਤੁਸੀਂ ਵਲੋਗ ਦੇਖਦੇ ਹੀ ਪਏ ਹੋ ਵੈਸੇ ਤਾਂ ਨਾ, ਹੁਣ ਜਿਵੇਂ ਮੈਂ ਨਾ ਇੱਕ 15 ਦਿਨ ਦਾ ਜਿਹੜਾ ਡਾਈਟ ਪਲਾਨ ਸੀਗਾ ਉਹ ਮੈਂ ਮਤਲਬ ਵੀ ਸ਼ੇਅਰ ਕੀਤਾ ਸੀਗਾ ਨਾ, ਸੇ ਉਹਨੂੰ ਜਿਵੇਂ ਕਈਆਂ ਨੇ ਮੇਰੇ ਭੈਣ ਭਰਾਵਾਂ ਨੇ ਫੋਲੋ ਕੀਤਾ ਤੇ ਉਹਨਾਂ ਨੇ 3-4 ਕਿਲੋ ਭਾਰ ਆ ਜਿਹੜਾ ਉਹਨਾਂ ਨੇ, ਹੈ ਨਾ, ਤੇ 15 ਦਿਨ ਦੇ ਵਿੱਚ ਹੀ ਘਟਾ ਲਿਆ ਨਾ। ਸੋ ਅੱਜ ਇੱਕ ਦਾ ਮੈਨੂੰ ਮੇਰੀ ਭੈਣ ਦਾ ਮੈਸੇਜ ਵੀ ਆਇਆ, ਉਹ ਕਹਿੰਦੀ ਵੀਰ ਜੀ ਮੈਨੂੰ ਡਾਈਟ ਪਲਾਨ ਫੋਲੋ ਕਰਦੇ ਨੂੰ ਪੂਰੇ ਮੈਨੂੰ 14-15 ਦਿਨ ਹੋ ਗਏ ਆ, ਤੇ ਵੀ ਕਹਿੰਦੀ ਮੇਰਾ 5, 5.5 ਕਿਲੋ ਆ ਜਿਹੜਾ ਬੋਡੀ weight ਘੱਟ ਗਿਆ। ਵੈਸੇ ਕਹਿੰਦੀ ਮੈਂ ਵਰਕਆਊਟ ਨਹੀਂ ਕੀਤਾ ਹੈਗਾ ਤੇ ਸਿਰਫ ਡਾਈਟ ਪਲਾਨ ਨੂੰ ਹੀ ਮੈਂ ਫੋਲੋ ਕੀਤਾ ਵਾ, ਹੈ ਨਾ। ਕਹਿੰਦੀ ਜੇ ਮੈਂ ਵਰਕਆਊਟ ਕਰਦੀ ਤਾਂ ਮੇਰਾ weight ਸੀਗਾ ਜਿਹੜਾ ਉਹ ਜ਼ਿਆਦਾ ਘੱਟ ਸਕਦਾ ਸੀਗਾ। ਸੋ ਅਗਰ ਤੁਸੀਂ ਵਰਕਆਊਟ ਕਰੋਗੇ ਤਾਂ ਤੁਹਾਡਾ ਜਿਹੜਾ weight ਆ ਉਹ ਜ਼ਿਆਦਾ ਘਟਣ ਦੇ ਚਾਂਸ ਹੈਗੇ ਆ, ਬਟ ਫਿਰ ਵੀ ਚਲੋ ਉਹਨਾਂ ਦਾ ਦੇਖੋ 5, 5.5 ਕਿਲੋ weight ਆ ਜਿਹੜਾ ਉਹ ਘੱਟ ਗਿਆ, ਉਹ ਵੀ ਮਾਇਨੇ ਰੱਖਦਾ ਸਿਰਫ ਡਾਈਟ ਪਲਾਨ ਦੇ ਉੱਤੇ, ਹੈ ਨਾ। ਸੋ ਕਈਆਂ ਦਾ 3 ਕਿਲੋ, ਕਈਆਂ ਦਾ 4 ਕਿਲੋ ਜਿਹੜਾ ਘਟਿਆ ਵਾ, ਤੇ ਉਹਨਾਂ ਨੇ ਕਿਹਾ ਸੀ ਵੀ ਕਹਿੰਦੇ ਹੋਰ ਡਾਈਟ ਪਲਾਨ ਸੀ ਜਿਹੜਾ ਉਹ ਅੱਗੇ ਲੈ ਕੇ ਆਇਓ। ਸੋ ਮੈਂ ਅੱਜ ਵੀਡੀਓ ਬਣਾਈ ਹੈ ਇੱਕ 10 ਦਿਨ ਦਾ ਡਾਈਟ ਪਲਾਨ ਜਿਹੜਾ ਮੈਂ ਉਹ ਲੈ ਕੇ ਆਉਂਗਾ ਹੁਣ ਤੁਹਾਡੇ ਵਾਸਤੇ ਨਾ। ਸੋ ਉਹਦੇ 'ਤੇ ਮੈਂ ਪ੍ਰੋਪਰਲੀ ਮੈਂ ਵਰਕਆਊਟ ਦੀ ਮਤਲਬ ਵੀ ਡਾਈਟ ਪਲਾਨ ਆ ਜਿਹੜਾ ਮੈਂ 10 ਦਿਨ ਦਾ ਬਣਾਇਆ ਵਾ ਤੁਹਾਡੇ ਵਾਸਤੇ। ਤੇ ਉਸ ਤੋਂ ਬਾਅਦ ਮਤਲਬ ਜਿਹੜਾ ਡਾਈਟ ਪਲਾਨ ਆ, ਫਿਰ ਉਸ ਤੋਂ ਬਾਅਦ ਡਾਈਟ ਪਲਾਨ ਆ ਜਿਹੜਾ ਇੱਕ ਮੈਂ ਬਣਾਇਆ ਵਾ ਫਾਸਟਿੰਗ ਦੇ ਉੱਤੇ, ਹੈ ਨਾ। ਸੋ ਫਾਸਟਿੰਗ ਦੇ ਵਿੱਚ ਤੁਸੀਂ ਕਿਹਾ ਸੀਗਾ ਵੀ ਫਾਸਟਿੰਗ ਦਾ ਜਿਹੜਾ ਡਾਈਟ ਪਲਾਨ ਆ, ਹੈ ਨਾ, ਵੀ ਉਹ ਲੈ ਕੇ ਆਇਓ, ਵੀ ਜਿਹੜੇ ਕਹਿੰਦੇ ਵੀ ਜਿਨ੍ਹਾਂ ਨਾਲ ਦੇਖੋ ਜਿਹੜੀ ਫਾਸਟਿੰਗ ਆ ਉਹ ਮਤਲਬ ਵੀ ਕਾਫੀ ਤਿੰਨ ਚਾਰ ਤਰੀਕਿਆਂ ਨਾਲ ਕੀਤੀ ਜਾਂਦੀ ਆ, ਠੀਕ ਹੈ ਜੀ। ਤੇ ਉਹ ਜਿਹੜੀ ਫਾਸਟਿੰਗ ਆ ਉਹਦੇ ਤੇ ਮੈਂ ਇੱਕ 18-6 ਵਾਲੀ ਹੁੰਦੀ ਆ, ਹੈ ਨਾ, ਤੇ ਇੱਕ 18-6 ਵਾਲੀ ਹੋ ਗਈ, 14-8 ਵਾਲੀ ਹੋ ਗਈ, ਹੈ ਨਾ, ਇੱਦਾਂ ਇੱਦਾਂ ਅਲੱਗ-ਅਲੱਗ ਹੁੰਦੀ ਆ। ਤੇ ਜਿਹੜਾ ਮੈਂ ਹੁਣ ਡਾਈਟ ਪਲਾਨ ਲੈ ਕੇ ਆਇਆ ਵਾਂ, ਉਹ ਮੈਂ 18-6 ਵਾਲੀ ਲੈ ਕੇ ਆਇਆ ਫਾਸਟਿੰਗ, ਹੈ ਨਾ। ਸੋ ਕਿਉਂਕਿ 18-6 ਵਾਲਾ ਮੈਂ ਖੁਦ ਆਪ ਵੀ ਫੋਲੋ ਕਰਦਾ ਰਿਹਾ ਵਾਂ। 18 ਘੰਟੇ ਮਤਲਬ ਵੀ ਆਪਾਂ ਭੁੱਖੇ ਰਹਿਣਾ ਹੁੰਦਾ ਵਾ ਉਹਦੇ ਵਿੱਚ, ਤੇ 6 ਘੰਟੇ ਜਿਹੜੇ ਆਪਣਾ ਈਟਿੰਗ ਵਿੰਡੋ ਹੁੰਦੀ ਆ ਉਹਦੇ ਵਿੱਚ, ਹੈ ਨਾ। 18 ਘੰਟੇ ਦੀ ਮਤਲਬ ਵੀ ਆਪਣੀ ਫਾਸਟਿੰਗ ਦੀ ਵਿੰਡੋ ਹੁੰਦੀ ਆ ਤੇ 6 ਘੰਟੇ ਦੀ ਆਪਣੀ ਜਿਹੜੀ ਆ ਆਪਣੀ ਈਟਿੰਗ ਵਿੰਡੋ ਹੁੰਦੀ ਆ। ਤੇ ਉਹਦੇ ਵਿੱਚ ਆਪਾਂ ਤਿੰਨ ਮੀਲ ਆ ਜਿਹੜੇ ਮੈਂ ਉਹ ਬਣਾਏ ਨੇ, ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਤੁਸੀਂ ਫਸਟ ਮੀਲ ਦੇ ਵਿੱਚ ਤੁਸੀਂ ਕੀ ਲੈਣਾ ਵਾ, ਸੈਕਿੰਡ ਮੀਲ ਦੇ ਵਿੱਚ ਤੁਸੀਂ ਕੀ ਲੈਣਾ ਵਾ, ਥਰਡ ਮੀਲ ਦੇ ਵਿੱਚ ਤੁਸੀਂ ਉਹ ਕੀ ਲੈ ਸਕਦੇ ਹੋ, ਹਨਾ। ਸੋ ਮੈਂ ਪ੍ਰੋਪਰਲੀ ਮਤਲਬ ਮੈਂ ਇੱਕ ਡਾਈਟ ਪਲਾਨ ਡਿਜ਼ਾਈਨ ਕੀਤਾ ਵਾ ਜੋ ਮੈਂ ਫੋਲੋ ਕਰਦਾ ਸੀ, ਮੈਨੂੰ ਉਹਦੇ ਤੋਂ ਬਹੁਤ ਰਿਜ਼ਲਟ ਮਿਲਿਆ ਸੀਗਾ। ਸੋ ਤੁਸੀਂ ਵੀ ਉਹ ਫਾਸਟਿੰਗ ਨੂੰ ਤੁਸੀਂ ਜਿਹੜਾ ਵਾ ਡਾਈਟ ਪਲਾਨ ਮੈਂ ਲੈ ਕੇ ਆਵਾਂਗਾ ਕੱਲ੍ਹ ਪਰਸੋਂ ਨੂੰ, ਮੈਂ ਵੀਡੀਓ ਜਿਹੜੀ ਉਹ ਮੈਂ ਅਪਲੋਡ ਕਰ ਦਾਂਗਾ, ਤੇ ਤੁਸੀਂ ਉਹਨੂੰ ਫੋਲੋ ਕਰਕੇ ਦੇਖੋ, ਤੁਹਾਨੂੰ ਉਹਦੇ ਨਾਲ ਮਤਲਬ ਬਹੁਤ ਜ਼ਿਆਦਾ ਜਿਹੜਾ ਉਹ ਰਿਜ਼ਲਟ ਮਿਲੇਗਾ। ਜਿਹੜਾ ਫਾਸਟਿੰਗ ਵਾਲਾ ਡਾਈਟ ਪਲਾਨ ਹੁੰਦਾ ਨਾ, ਦੇਖੋ ਇੱਕ ਤਾਂ ਉਹਦੇ ਨਾਲ ਤੁਹਾਡਾ ਭਾਰ ਆ ਜਿਹੜਾ 101% ਘਟਣਾ ਹੀ ਹੁੰਦਾ ਵਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਹੁੰਦਾ ਵਾ, ਇੱਕ ਤੁਹਾਡੀ ਜਿਹਨੂੰ ਵੀ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੁੰਦੀਆਂ ਨੇ ਨਾ, ਉਹ ਮਤਲਬ ਵੀ ਠੀਕ ਹੋ ਜਾਂਦੀਆਂ ਨੇ। ਸੋ ਜਿਹੜੀ ਫਾਸਟਿੰਗ ਆ ਉਹ ਬਹੁਤ ਵਧੀਆ ਤਰੀਕਾ ਵਾ ਭਾਰ ਘਟਾਉਣ ਦਾ। ਫਾਸਟਿੰਗ ਨਾਲ ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲਦਾ ਤੇ ਬਹੁਤ ਹੀ ਫਾਸਟ, ਬਹੁਤ ਫਾਸਟ weight ਆ ਜਿਹੜਾ ਉਹਦੇ ਨਾਲ ਘਟਦਾ, ਕਿਉਂਕਿ ਜਦੋਂ ਆਪਾਂ 18 ਘੰਟੇ, ਹੈ ਨਾ, ਆਪਾਂ ਖਾਂਦੇ ਨਹੀਂ ਹੈਗੇ, ਜਾਂ ਫਿਰ ਆਪਾਂ 20 ਘੰਟੇ ਆਪਾਂ ਕੁਛ ਖਾਂਦੇ ਨਹੀਂ ਹੈਗੇ, ਤਾਂ ਸਾਡੀ ਬੋਡੀ ਨੂੰ ਕੰਮ ਕਰਨ ਵਾਸਤੇ ਐਨਰਜੀ ਦੀ ਆ ਜਿਹੜੀ ਉਹ ਲੋੜ ਹੁੰਦੀ ਆ। ਤੇ ਫਿਰ ਉਹ ਐਨਰਜੀ ਕਿੱਥੋਂ ਲੈ ਕੇ ਆਉਂਦੀ ਆ? ਕਿਉਂਕਿ ਜਿਹੜੀ ਸਾਡੀ ਬੋਡੀ ਦੇ ਵਿੱਚ ਫਾਲਤੂ ਦੀ ਫੈਟ ਜੰਮੀ ਹੁੰਦੀ ਆ, ਚਰਬੀ ਜੰਮੀ ਹੁੰਦੀ ਆ, ਫਿਰ ਬੋਡੀ ਆਪਣਾ ਮਤਲਬ ਵੀ ਐਨਰਜੀ ਲੈਣ ਵਾਸਤੇ ਉਹ ਫੈਟ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੰਦੀ ਆ। ਤੇ ਜਿਹੜੀ ਉਹ ਫੈਟ ਹੁੰਦੀ ਆ ਨਾ ਜਾਂ ਚਰਬੀ ਹੁੰਦੀ ਆ, ਉਹ ਫਿਰ ਮਤਲਬ ਵੀ ਐਨਰਜੀ ਦੇ ਰੂਪ ਦੇ ਵਿੱਚ ਕਨਵਰਟ ਹੋ ਜਾਂਦੀ ਆ। ਤੇ ਫਿਰ ਜਦੋਂ ਮਤਲਬ ਵੀ ਵਰਕਆਊਟ ਕਰਦੇ ਹਾਂ ਆਪਾਂ ਜਾਂ ਕੁਛ ਵੀ ਕਰਦੇ ਹਾਂ ਨਾ, 18 ਘੰਟੇ ਆਪਾਂ ਕੁਛ ਖਾਂਦੇ ਨਹੀਂ, ਐਨਰਜੀ ਤਾਂ ਚਾਹੀਦੀ ਹੁੰਦੀ ਆ, ਉਹ ਫੈਟ ਤੋਂ ਫਿਰ ਐਨਰਜੀ ਲੈਂਦੀ ਆ, ਤੇ ਉਹ ਫੈਟ ਜਿਹੜੀ ਫਿਰ ਐਨਰਜੀ 'ਚ ਕਨਵਰਟ ਹੋ ਕੇ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ, ਤੇ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਂਦਾ। ਤੇ ਉਹ ਤੋਂ ਬਾਅਦ ਸਾਡੇ ਸਰੀਰ ਦੇ ਵਿੱਚ ਜਿੰਨਾ ਵੀ ਗੰਦ ਮੰਦ ਜੰਮਿਆ ਹੁੰਦਾ ਵਾ, ਕੁਛ ਵੀ ਇਸ ਤਰ੍ਹਾਂ ਦਾ ਕੁਛ ਜੰਮਿਆ ਹੁੰਦਾ ਨਾ, ਉਹ ਵੀ ਬਿਲਕੁਲ ਠੀਕ ਹੋ ਜਾਂਦਾ ਸਾਡਾ ਸਰੀਰ ਆ ਜਿਹੜਾ। ਸੋ ਫਾਸਟਿੰਗ ਦੇ ਬਹੁਤ ਵਧੀਆ ਰਿਜ਼ਲਟ ਨੇ, ਮੈਂ ਖੁਦ ਆਪ ਮੈਂ ਚੀਜ਼ ਨੂੰ ਉਹਨੂੰ ਮੈਂ ਟਰਾਈ ਕਰਕੇ ਦੇਖਿਆ ਵਾ, ਹੈ ਨਾ। ਸੋ ਫਾਸਟਿੰਗ ਦੀ ਵੀਡੀਓ ਮੈਂ ਇੱਕ ਤੁਹਾਡੇ ਵਾਸਤੇ ਲੈ ਕੇ ਆਵਾਂਗਾ, ਇੱਕ 10 ਦਿਨ ਦਾ ਡਾਈਟ ਪਲਾਨ ਜਿਹੜਾ ਮੈਂ ਉਹ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਬਾਕੀ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਸਵਾਲ ਹੁੰਦੇ ਸੀ, ਕਹਿੰਦੇ ਵੀਰ ਜੀ ਤੁਸੀਂ ਮਤਲਬ ਰੈਮਡੀਆਂ ਜਿਹੜੀਆਂ ਦੱਸਦੇ ਹੋ ਉਹ ਮਤਲਬ ਜਿਵੇਂ ਅਦਰਕ ਹੋ ਗਿਆ ਜਾਂ ਜੀਰਾ ਹੋ ਗਿਆ, ਹੈ ਨਾ, ਸੌਂਫ ਹੋ ਗਿਆ, ਇਹ ਕਹਿੰਦੇ ਵੀ ਗਰਮ ਹੁੰਦੀਆਂ, ਹੈ ਨਾ, ਵੀ ਗਰਮੀ ਦੇ ਵਿੱਚ ਅਸੀਂ ਪੀ ਸਕਦੇ ਹਾਂ। ਹਾਂ, ਪੀ ਸਕਦੇ ਹੋ, ਉਹ ਕੋਈ ਮਤਲਬ ਵੀ ਐਡਾ ਉਹ ਨਹੀਂ ਹੈਗਾ, ਇੱਕ ਚਮਚ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਤੇ ਤੁਸੀਂ ਪੀ ਸਕਦੇ ਹੋ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ ਤੁਹਾਡਾ। ਬਸ ਵੀ ਐਂ ਆ, ਪਾਣੀ ਤੁਸੀਂ ਦਿਨ ਦੇ ਵਿੱਚ ਜ਼ਿਆਦਾ ਪੀਣਾ ਵਾ ਨਾ, ਕੋਸ਼ਿਸ਼ ਕਰਨਾ ਵੀ ਤੁਸੀਂ ਪਾਣੀ ਆ ਜਿਹੜਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰਨੀ ਆ। ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ, ਠੀਕ ਹੈ ਜੀ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਉਨਾ ਜ਼ਿਆਦਾ ਮਿਲੇਗਾ।
ਸੋ ਤੁਸੀਂ ਕੋਸ਼ਿਸ਼ ਕਰਨੀ ਵੀ ਪਾਣੀ ਆ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰਨੀ ਆ, ਤਾਂ ਜੋ ਜਿਹੜੀ ਮਤਲਬ ਵੀ ਸਾਡੀ ਮਤਲਬ ਵੀ ਗਰਮੀ ਆ ਉਹਦੇ ਨਾਲ ਨਾ ਪਵੇ, ਹੈ ਨਾ। ਵੈਸੇ ਤਾਂ ਇੱਕ ਚਮਚ ਨਾਲ ਕੋਈ ਫਰਕ ਨਹੀਂ ਪੈਂਦਾ, ਵੈਸੇ ਵੀ ਸਾਨੂੰ ਗਰਮੀਆਂ ਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਪੀਣਾ ਚਾਹੀਦਾ, ਹੈ ਨਾ। ਸੋ ਬਾਕੀ ਮੇਰੇ ਭੈਣ ਭਰਾਵਾਂ ਦੇ ਮੈਨੂੰ ਸਵਾਲ ਆਏ ਸੀ, ਉਹ ਕਹਿੰਦੇ ਵੀਰ ਜੀ ਸਾਡਾ ਨਾ ਨਮਕੀਨ ਖਾਣ ਨੂੰ, ਬਿਸਕੁਟ ਖਾਣ ਨੂੰ ਬਹੁਤ ਦਿਲ ਕਰਦਾ ਵਾ, ਹੈ ਨਾ। ਦੇਖੋ, ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਨਾ, ਇੱਕ ਤਾਂ ਅਚਾਰ ਹੋ ਗਿਆ ਉਹ ਵੀ ਬੰਦ ਕਰ ਦਿਓ, ਨਮਕੀਨ ਹੋ ਗਿਆ ਉਹ ਵੀ ਬੰਦ ਕਰ ਦਿਓ, ਬਿਸਕੁਟ ਵੀ ਬੰਦ ਕਰ ਦਿਓ। ਦੇਖੋ, ਜੇ ਤੁਹਾਡੇ ਕੋਲ ਨਹੀਂ ਬੰਦ ਹੋ ਰਹੇ ਨਾ, ਇਹਦਾ ਬੰਦ ਕਰਨ ਦਾ ਸਭ ਤੋਂ ਸੌਖਾ ਤਰੀਕਾ ਵਾ ਵੀ ਤੁਸੀਂ ਆਪਣੇ ਘਰ ਦੇ ਵਿੱਚ ਇਹ ਚੀਜ਼ ਆ ਜਿਹੜੀ ਤੁਸੀਂ ਮਤਲਬ ਵੀ ਲੈ ਕੇ ਨਾ ਆਓ ਤੁਸੀਂ, ਹੈ ਨਾ। ਜਿਵੇਂ ਨਮਕੀਨ ਹੋ ਗਿਆ ਜਾਂ ਬਿਸਕੁਟ ਹੋ ਗਏ, ਜੋ ਕੋਈ ਵੀ ਚੀਜ਼ ਆ ਇੱਦਾਂ ਦੀ ਤੁਸੀਂ ਲੈ ਕੇ ਨਾ ਆਓ। ਜੇ ਤੁਸੀਂ ਲੈ ਕੇ ਆਉਣਾ ਚਾਹੁੰਦੇ ਹੋ, ਡਰਾਈ ਫਰੂਟ ਆ ਜਿਹੜੇ ਉਹ ਲਿਆਓ, ਬਦਾਮ, ਕਾਜੂ, ਅਖਰੋਟ, ਦਾਖਾਂ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਤੁਸੀਂ ਪਿਸਤਾ ਵਗੈਰਾ ਲਿਆ ਕੇ ਰੱਖੋ। ਜੇ ਤੁਹਾਨੂੰ ਕਦੇ ਮਤਲਬ ਭੁੱਖ ਲੱਗਦੀ ਆ ਤਾਂ ਤੁਸੀਂ ਇੱਦਾਂ ਦੀ ਚੀਜ਼ ਆ ਜਿਹੜੀ ਤੁਸੀਂ ਉਹ ਤੁਸੀਂ ਖਾ ਸਕਦੇ ਹੋ, ਹੈ ਨਾ। ਸੋ ਜਿਵੇਂ ਆਪਾਂ ਨਮਕੀਨ ਬਿਸਕੁਟ ਹੋ ਗਏ ਜਾਂ ਆਪਾਂ ਕੋਈ ਵੀ ਚੀਜ਼ ਆਪਾਂ ਹੋ ਗਈ, ਆਪਾਂ ਆਪਣੇ ਘਰੇ ਰੱਖ ਲੈਂਦੇ ਹਾਂ ਨਾ, ਜਦੋਂ ਸਾਨੂੰ ਭੁੱਖ ਲੱਗਦੀ ਆ ਤਾਂ ਅਸੀਂ ਨਮਕੀਨ ਬਿਸਕੁਟ ਖਾ ਲੈਂਦੇ ਹਾਂ, ਹੈ ਨਾ। ਸੋ ਨਮਕੀਨ ਬਿਸਕੁਟ ਨਾਲ ਸਾਨੂੰ ਵੀ ਮਤਲਬ ਵੀ ਸਾਡਾ ਜਿਹੜਾ ਮਤਲਬ ਵੀ ਭਾਰ ਨਾ ਵਧੇਗਾ, ਹੈ ਨਾ। ਸੋ ਸਾਡਾ ਭਾਰ ਨਹੀਂ ਵਧੂਗਾ, ਸਾਨੂੰ ਐਂ ਲੱਗਦਾ ਵਾ, ਬਟ ਸਾਡਾ ਭਾਰ ਉਹਦੇ ਨਾਲ ਵੱਧਦਾ ਵਾ, ਕਿਉਂਕਿ ਨਮਕੀਨ ਹੋ ਗਿਆ, ਬਿਸਕੁਟ ਹੋ ਗਿਆ, ਉਹਦੇ ਵਿੱਚ ਕੈਲਰੀਜ਼ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਚੀਜ਼ ਵੈਸੇ ਥੋੜ੍ਹੀ ਹੁੰਦੀ ਆ, ਛੋਟੀ ਹੁੰਦੀ, ਨਮਕੀਨ ਲਾ ਲਓ, ਬਿਸਕੁਟ ਲਾ ਲਓ, ਪਰ ਉਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਉਹਦੇ ਵਿੱਚ ਆਰਟੀਫਿਸ਼ੀਅਲ ਕਲਰ ਪਾਏ ਹੁੰਦੇ ਨੇ ਅਤੇ ਉਹਦੇ ਵਿੱਚ ਸ਼ੂਗਰ ਆ ਜਿਹੜੀ ਉਹ ਐਡ ਕੀਤੀ ਹੁੰਦੀ ਆ ਕਾਫੀ। ਸੋ ਕਾਫੀ ਕੁਛ ਉਹਦੇ ਵਿੱਚ ਐਡ ਕੀਤਾ ਹੁੰਦਾ ਵਾ ਅਤੇ ਉਹਦੇ ਵਿੱਚ ਕੈਲਰੀਜ਼ ਆ ਜਿਹੜੀਆਂ ਮਤਲਬ ਬਹੁਤ ਜ਼ਿਆਦਾ ਹੁੰਦੀਆਂ ਨੇ। ਵੈਸੇ ਤਾਂ ਉਹ ਦੇਖੋ ਸਾਡੇ ਸਰੀਰ ਲਈ ਵੀ ਉਹ ਹਾਨੀਕਾਰਕ ਆ, ਵਧੀਆ ਨਹੀਂ ਹੈਗਾ ਸਾਡੀ ਹੈਲਥ ਲਈ, ਅਤੇ ਉੱਪਰੋਂ ਉਹ ਸਾਡਾ ਭਾਰ ਵੀ ਵਧਾਉਂਦੇ ਨੇ। ਸੋ ਤੁਸੀਂ ਇਹ ਚੀਜ਼ਾਂ ਨੂੰ ਅਵੋਇਡ ਕਰੋ, ਤੁਸੀਂ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਲੈ ਕੇ ਨਹੀਂ ਆਉਣੀਆਂ। ਜੇ ਤੁਹਾਡੀ ਰਸੋਈ ਦੇ ਵਿੱਚ ਬਿਸਕੁਟ, ਨਮਕੀਨ ਵਗੈਰਾ ਪਏ ਹੋਣਗੇ, ਤੁਹਾਡਾ ਮਤਲਬ ਵੀ ਉਹ ਚੀਜ਼ਾਂ ਖਾਣ ਨੂੰ ਤੁਹਾਡਾ ਆਟੋਮੈਟਿਕਲੀ ਦਿਲ ਕਰੀ ਜਾਣਾ। ਜਦੋਂ ਵੀ ਤੁਸੀਂ ਰਸੋਈ 'ਚ ਗੇੜਾ ਮਾਰਨਾ, ਨਮਕੀਨ ਖਾ ਲੈਣਾ, ਬਿਸਕੁਟ ਖਾ ਲੈਣੇ, ਠੀਕ ਆ। ਸੋ ਤੁਸੀਂ ਕੋਸ਼ਿਸ਼ ਕਰਨੀ ਆ ਵੀ ਤੁਸੀਂ ਇਹ ਚੀਜ਼ ਨਹੀਂ ਖਾਣੀ ਹੈਗੀ, ਠੀਕ ਹੈ ਜੀ, ਅਤੇ ਲੈ ਕੇ ਨਹੀਂ ਆਉਣੀ ਹੈਗੀ। ਅਤੇ ਉਸ ਤੋਂ ਬਾਅਦ ਡਾਈਟ ਪਲੇਨ ਆ ਜਿਹੜਾ, ਮੈਂ ਬਹੁਤ ਸਾਰੇ ਡਾਈਟ ਪਲੇਨ ਮੈਂ ਪਾਏ ਹੋਏ ਆ, 15 ਦਿਨ ਦਾ ਪਾਇਆ ਹੋਇਆ, 7 ਦਿਨ ਦਾ ਪਾਇਆ ਹੋਇਆ, ਮੈਂ 10 ਦਿਨ ਦਾ ਵੀ ਪਾਇਆ ਹੋਇਆ। ਥਾਇਰਾਇਡ ਵਾਲਿਆਂ ਵਾਸਤੇ ਵੀ ਮੈਂ ਸਪੈਸ਼ਲ ਡਾਈਟ ਪਲੇਨ ਆ ਜਿਹੜਾ ਮੈਂ ਉਹ ਪਾਇਆ ਹੋਇਆ ਵਾ, ਹੈ ਨਾ। ਅਤੇ ਇੱਕ ਮੈਨੂੰ ਕਹਿੰਦੇ ਮੇਰੇ ਭੈਣਾਂ ਕਹਿੰਦੇ ਵੀ ਵੀਰ ਜੀ PCOS ਅਤੇ PCOD ਵਾਸਤੇ ਵੀ ਤੁਸੀਂ ਡਾਈਟ ਪਲੇਨ ਆ ਜਿਹੜਾ ਉਹ ਲੈ ਕੇ ਆਇਓ। ਸੋ ਮੈਂ ਕੋਸ਼ਿਸ਼ ਕਰਾਂਗਾ ਅੱਗੇ ਵੀ PCOS ਅਤੇ PCOD ਬਾਰੇ ਵੀ ਮੈਂ ਜਿਹੜਾ ਡਾਈਟ ਪਲੇਨ ਆ ਉਹ ਤੁਹਾਡੇ ਵਾਸਤੇ ਲੈ ਕੇ ਆਵਾਂਗਾ, ਵੀ PCOS ਦੇ ਵਿੱਚ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਹੈ ਨਾ। ਦੇਖੋ, ਜਿਹੜੀ ਸਾਨੂੰ PCOS ਦੀ ਪ੍ਰੋਬਲਮ ਹੁੰਦੀ ਆ ਜਾਂ PCOD ਦੀ ਪ੍ਰੋਬਲਮ ਹੁੰਦੀ ਆ, ਇਹਦੇ ਵਿੱਚ ਮੇਨ ਪ੍ਰੋਬਲਮ ਪਤਾ ਕੀ ਆ? ਸਾਡਾ ਰਹਿਣ ਸਹਿਣ ਅਤੇ ਸਾਡਾ ਖਾਣ ਪੀਣ ਕਰਕੇ ਹੀ ਸਾਨੂੰ ਇਹ ਪ੍ਰੋਬਲਮ ਹੁੰਦੀ ਆ। ਜਦੋਂ ਤੱਕ ਅਸੀਂ ਆਪਣਾ ਰਹਿਣ ਸਹਿਣ ਦਾ, ਆਪਣਾ ਲਾਈਫ ਸਟਾਈਲ ਆ ਜਿਹੜਾ ਉਹ ਨਹੀਂ ਚੇਂਜ ਕਰਾਂਗੇ, ਉਦੋਂ ਤੱਕ ਸਾਡੀ ਇਹ ਜਿਹੜੀ ਬਿਮਾਰੀ ਠੀਕ ਨਹੀਂ ਹੋਊਗੀ, ਹੈ ਨਾ। ਜੇ ਤੁਸੀਂ ਆਪਣਾ PCOS ਠੀਕ ਕਰਨਾ ਚਾਹੁੰਦੇ ਹੋ, PCOD ਦੀ ਪ੍ਰੋਬਲਮ ਠੀਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਰਹਿਣ ਸਹਿਣ ਆ ਜਿਹੜਾ ਉਹ ਠੀਕ ਕਰੋ, ਆਪਣਾ ਖਾਣ ਪੀਣ ਆ ਜਿਹੜਾ ਉਹਨੂੰ ਬਦਲੋ। ਤੁਸੀਂ ਦੇਖੋ, ਜੰਕ ਫੂਡ ਆ ਜਿਹੜਾ ਬਿਲਕੁਲ ਬੰਦ ਕਰ ਲਓ, ਬਾਹਰਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਵੀ ਸੋਚ ਲਓ ਵੀ ਮੈਂ ਨਹੀਂ ਖਾਣੀਆਂ ਹੈਗੀਆਂ, ਅਤੇ ਤੁਸੀਂ ਸਿਰਫ ਘਰ ਦੀਆਂ ਚੀਜ਼ਾਂ ਖਾਓ। ਮਿੱਠਾ ਬਿਲਕੁਲ ਬੰਦ ਕਰ ਦਿਓ, ਤਲੀਆਂ ਹੋਈਆਂ ਚੀਜ਼ਾਂ ਬੰਦ ਕਰ ਦਿਓ, ਗਰੀਨ ਵੈਜੀਟੇਬਲ ਖਾਣ ਦੀ ਜ਼ਿਆਦਾ ਕੋਸ਼ਿਸ਼ ਕਰੋ, ਫਰੂਟ ਖਾਣ ਦੀ ਜ਼ਿਆਦਾ ਕੋਸ਼ਿਸ਼ ਕਰੋ, ਪਨੀਰ ਹੋ ਗਿਆ, ਪ੍ਰੋਟੀਨ ਵਰਗੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਖਾਣੀਆਂ ਕੋਸ਼ਿਸ਼ ਕਰੋ ਅਤੇ ਸਵੇਰ ਦੀ ਸੈਰ ਆ ਜਿਹੜੀ ਉਹ ਜ਼ਰੂਰ ਕਰੋ, ਉਹ ਤੁਹਾਡੇ ਵਾਸਤੇ ਬਹੁਤ ਵਧੀਆ। ਉਹਦੇ ਨਾਲ ਜਿਹੜਾ ਤੁਹਾਨੂੰ ਰਿਜ਼ਲਟ ਆ ਉਹ 101% ਤੁਹਾਨੂੰ ਮਿਲੇਗਾ ਹੀ ਮਿਲੇਗਾ, ਹੈ ਨਾ। ਸੋ ਜਦੋਂ ਤੱਕ ਤੁਹਾਡਾ ਲਾਈਫ ਸਟਾਈਲ ਆ ਜਿਹੜਾ ਉਹ ਨਹੀਂ ਚੇਂਜ ਹੁੰਦਾ ਹੈਗਾ, ਉਦੋਂ ਤੱਕ ਤੁਹਾਨੂੰ ਇਹ ਪ੍ਰੋਬਲਮ ਜਿਹੜੀ ਠੀਕ ਨਹੀਂ ਹੁੰਦੀ ਹੈਗੀ, ਹੈ ਨਾ। ਜਦੋਂ ਤੁਹਾਡਾ ਲਾਈਫ ਸਟਾਈਲ ਵਧੀਆ ਹੋ ਗਿਆ, ਤੁਹਾਨੂੰ ਇਹ ਪ੍ਰੋਬਲਮ ਆ ਜਿਹੜੀ ਇਹ ਐਟੋਮੈਟਿਕ ਹੀ ਠੀਕ ਹੋ ਜੂਗੀ। ਦੇਖੋ, ਜਦੋਂ ਵੀ ਸਾਨੂੰ ਕੋਈ ਵੀ ਬਿਮਾਰੀ ਲੱਗਦੀ ਆ, ਆਪਾਂ ਜੇ ਕਹੀਏ ਸਾਡਾ ਭਾਰ ਕਿਉਂ ਵੱਧਦਾ ਵਾ, ਜਾਂ ਕਹਿ ਦਈਏ ਵੀ ਮਤਲਬ ਅਸੀਂ ਬਿਮਾਰ ਕਿਉਂ ਹੁੰਦੇ ਹਾਂ, ਹੈ ਨਾ, ਇਹ ਕੋਈ ਚੀਜ਼ਾਂ ਬਾਹਰੋਂ ਆ ਕੇ ਥੋੜ੍ਹੀ ਲੱਗਦੀਆਂ ਨੇ। ਇਹ ਮਤਲਬ ਵੀ ਸਾਡੇ ਮਤਲਬ ਵੀ ਰਹਿਣ ਸਹਿਣ ਕਰਕੇ, ਖਾਣ ਪੀਣ ਕਰਕੇ ਹੀ ਲੱਗਦੀਆਂ ਨੇ। ਜਿੰਨਾ ਤੁਸੀਂ ਆਪਣੇ ਸਰੀਰ ਦੀ ਕੇਅਰ ਕਰੋਗੇ, ਹੈ ਨਾ, ਅਤੇ ਉਨੀ ਹੀ ਵਧੀਆ ਤੁਸੀਂ ਮਤਲਬ ਵੀ ਆਪਣੇ ਸਰੀਰ ਨੂੰ ਹੈਲਦੀ ਅਤੇ ਫਿੱਟ ਰੱਖੋ। ਜਿਵੇਂ ਮੰਨ ਕੇ ਚੱਲੋ ਯਾਰ, ਤੁਹਾਡਾ ਮਤਲਬ ਇੱਕ ਘਰ ਵਾ, ਹੈ ਨਾ, ਘਰ ਦੇ ਵਿੱਚ ਆਪਾਂ ਰੋਜ਼ ਸਫਾਈ ਕਰਦੇ ਹਾਂ, ਆਪਾਂ ਡੇਲੀ ਝਾੜੂ ਲਾਉਂਦੇ ਹਾਂ, ਪੋਚਾ ਲਾਉਂਦੇ ਹਾਂ, ਆਪਾਂ ਡਸਟਿੰਗ ਕਰਦੇ ਹਾਂ, ਆਪਾਂ ਕਰਦੇ ਹਾਂ ਨਾ ਵੀ ਇਹ ਸਾਡਾ ਘਰ ਸਾਫ਼ ਰਹੇ। ਇਸੇ ਤਰ੍ਹਾਂ ਆਪਣੇ ਸਰੀਰ ਦੀ ਵੀ ਰੋਜ਼ ਸਫਾਈ ਕਰਿਆ ਕਰੋ। ਇਹਦੀ ਸਫਾਈ ਕਿੱਦਾਂ ਹੋਣੀ ਆ? ਵਧੀਆ ਖਾਇਆ ਪੀਆ ਕਰੋ, ਗੰਦ ਮੰਦ ਨਾ ਖਾਇਆ ਕਰੋ, ਡੇਲੀ ਵੋਕ ਕਰਿਆ ਕਰੋ, ਵਰਕਆਊਟ ਕਰਿਆ ਕਰੋ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹ ਪੀਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਜੀ। ਵਧੀਆ ਚੀਜ਼ਾਂ ਦੇਖਿਆ ਕਰੋ, ਵਧੀਆ ਚੀਜ਼ਾਂ ਪੜ੍ਹਿਆ ਕਰੋ, ਬਾਹਰ ਘੁੰਮਣ ਜਾਇਆ ਕਰੋ, ਹਰਿਆਲੀ ਵੱਲ ਦੇਖਿਆ ਕਰੋ, ਫੋਨ ਦਾ ਘੱਟ ਯੂਜ਼ ਕਰੋ, ਠੀਕ ਹੈ ਜੀ। ਇਹ ਚੀਜ਼ਾਂ ਨੂੰ ਤੁਸੀਂ ਮਤਲਬ ਵੀ ਜਦੋਂ ਤੱਕ ਨਹੀਂ ਅਪਣਾਓਗੇ, ਉਦੋਂ ਤੱਕ ਤੁਸੀਂ ਮਤਲਬ ਵੀ ਆਪਣੇ ਸਰੀਰ ਦਾ ਤੁਸੀਂ ਖਿਆਲ ਨਹੀਂ ਰੱਖ ਸਕਦੇ, ਫਿੱਟ ਨਹੀਂ ਰਹਿ ਸਕਦੇ। ਜੇ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਜਿਹੜਾ ਲਾਈਫ ਸਟਾਈਲ ਆ ਉਹ ਤੁਹਾਨੂੰ ਬਦਲਣਾ ਹੀ ਪੈਣਾ ਜੀ, ਠੀਕ ਹੈ ਜੀ। ਸੋ ਆਪਣੇ ਕਰਕੇ ਸਿਰਫ 1 ਘੰਟਾ 2 ਘੰਟੇ ਜ਼ਰੂਰ ਕੱਢਿਆ ਕਰੋ, ਸਵੇਰ ਦੀ ਸੈਰ ਆ ਜਿਹੜੀ ਉਹ ਜ਼ਰੂਰ ਕਰਿਆ ਕਰੋ, ਵਰਕਆਊਟ ਜਿਹੜਾ ਉਹ ਤੁਸੀਂ ਜ਼ਰੂਰ ਕਰਿਆ ਕਰੋ ਅਤੇ ਬਾਕੀ ਖਾਣ ਪੀਣ ਵਾਲਾ ਖਾਸ ਜਿਹੜਾ ਉਹ ਧਿਆਨ ਰੱਖਿਆ ਕਰੋ ਅਤੇ ਬਾਕੀ ਆਪਣੇ ਬੱਚਿਆਂ ਦਾ ਵੀ ਧਿਆਨ ਤੁਸੀਂ ਰੱਖਿਆ ਕਰੋ, ਹੈ ਨਾ। ਤੁਸੀਂ ਦੇਖਿਆ ਹੋਣਾ ਮੇਰੇ ਬਲੋਗ ਦੇ ਵਿੱਚ ਮੇਰਾ ਬੇਟਾ ਬਿਮਾਰ ਹੋ ਗਿਆ ਸੀ। ਸੋ ਉਹ ਮੈਂ ਉਹਨੂੰ ਵੈਸੇ ਇੱਦਾਂ ਦੀ ਕੋਈ ਚੀਜ਼ ਹੈ ਜਿਹੜੀ ਮੈਂ ਖਾਣ ਨੂੰ ਦਿੰਦਾ ਨਹੀਂ ਹੈਗਾ। ਸੋ ਜਦੋਂ ਸਕੂਲ ਦੇ ਵਿੱਚ ਜਾਂਦਾ ਵਾ ਨਾ, ਸਕੂਲ ਦੇ ਵਿੱਚ ਕੀ ਹੁੰਦਾ, ਉਹ ਜਿਹੜੇ ਬੱਚੇ ਦਾ ਜਨਮ ਦਿਨ ਹੁੰਦਾ ਨਾ, ਉਹ ਨਾ ਮਤਲਬ ਵੀ ਦੇ ਦਿੰਦੇ ਆ ਖਾਣ ਨੂੰ ਕੁਰਕੁਰੇ, ਲੇਸ, ਹੈ ਨਾ, ਮਤਲਬ ਇਹ ਚੀਜ਼ਾਂ ਨੂੰ ਖਾਣ ਨੂੰ ਦੇ ਦਿੰਦੇ ਆ। ਫਿਰ ਬੱਚੇ ਕੀ ਕਰਦੇ ਆ, ਉਹ ਸਾਰੇ ਸਕੂਲ ਦੇ ਵਿੱਚ ਹੀ ਖਾ ਆਉਂਦੇ ਆ। ਸੋ ਇਹ ਪਿੱਛੇ ਜਿਹੇ ਹੁਣ 3-4 ਦਿਨ ਉਹਨਾਂ ਦਾ ਬਰਥਡੇ ਸੀਗਾ ਬੱਚਿਆਂ ਦਾ, ਕਾਫੀਆਂ ਦਾ ਬਰਥਡੇ ਸੀਗਾ, ਲਗਾਤਾਰ ਹੀ ਆ ਗਿਆ ਇੱਕ ਇੱਕ ਦਿਨ ਛੱਡ ਕੇ, ਅਤੇ ਉਹ ਜੰਕ ਫੂਡ ਵਗੈਰਾ ਉੱਥੇ ਹੀ ਖਾਈ ਗਿਆ ਅਤੇ ਘਰੇ ਉਹਨੂੰ ਪਤਾ ਸੀ ਪਾਪਾ ਨੇ ਖਾਣ ਦੇਣੇ ਨਹੀਂ ਹੈਗੇ ਅਤੇ ਘਰੇ ਲੈ ਕੇ ਨਹੀਂ ਆਉਂਦੇ, ਉੱਥੇ ਖਾ ਆਉਂਦਾ, ਜਿਹਦੇ ਕਰਕੇ ਮਤਲਬ ਵੀ ਉਹ ਬਿਮਾਰ ਹੋ ਗਿਆ, ਹੈ ਨਾ। ਸੋ ਇਸ ਕਰਕੇ ਇਹ ਵੀ ਸਾਡੀ ਚਲੋ ਗਲਤੀ ਆ ਨਾ, ਚਲੋ ਟੀਚਰਸ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਚੀਜ਼ਾਂ ਨੇ ਜਿਹੜੀਆਂ ਨੇ ਨਹੀਂ ਦੇਣੀਆਂ ਚਾਹੀਦੀਆਂ ਬੱਚਿਆਂ ਨੂੰ, ਹੈ ਨਾ। ਸੋ ਅਗਰ ਤੁਸੀਂ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ ਫਰੂਟ ਆ, ਹੈ ਨਾ, ਡਰਾਈ ਫਰੂਟ ਆ, ਇਹੋ ਜਿਹੀਆਂ ਚੀਜ਼ਾਂ ਦਿਓ ਜਿਹੜੇ ਬੱਚੇ ਖਾਣ, ਜਾਂ ਪੈਨਸਲਾਂ ਹੋ ਗਈਆਂ, ਸ਼ੋਪਨਰ ਹੋ ਗਏ, ਇਹ ਚੀਜ਼ਾਂ ਬੱਚਿਆਂ ਨੂੰ ਦੇਣੀਆਂ ਚਾਹੀਦੀਆਂ ਨੇ ਤਾਂ ਜੋ ਬੱਚਿਆਂ ਦੇ ਕੰਮ ਆ ਸਕੇ, ਹੈ ਨਾ। ਸੋ ਆਪਾਂ ਜਿਹੜੇ ਡਰਾਈ ਫਰੂਟ ਆਪਾਂ ਸੋਰੀ ਜੂਸ ਜਾਸ ਦੇ ਦਿੰਦੇ ਹਾਂ, ਕੁਰਕੁਰੇ ਲੇਸ ਦੇ ਦਿੰਦੇ ਹਾਂ, ਇਹਨਾਂ ਨਾਲ ਨੁਕਸਾਨ ਹੀ ਹੁੰਦਾ ਵਾ, ਹੋਰ ਕੁਛ ਨਹੀਂ। ਅਤੇ ਬਾਕੀ ਜਿਹੜੇ ਤੰਗ ਪਰੇਸ਼ਾਨ ਹੋਏ ਆਪਾਂ, ਉਹ ਗੱਲ ਵੱਖਰੀ, ਠੀਕ ਹੈ ਜੀ। ਸੋ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ FITNESS ਨੂੰ ਲੈ ਕੇ ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦਾ ਵਾ। ਤੇ ਆਪਾਂ 3-4 ਮਿੰਟ ਹੀ ਆਪਾਂ ਹੋਰ live ਆਵਾਂਗੇ ਤੇ ਇਸ ਤੋਂ ਬਾਅਦ ਆਪਾਂ ਜਿਹੜਾ live ਹੈ ਜੀ ਆਪਾਂ ਉਹ ਬੰਦ ਕਰ ਦਾਂਗੇ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ FITNESS ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਡਾਈਟ ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਯਾਰ FITNESS ਨੂੰ ਲੈ ਕੇ ਤੁਹਾਡਾ ਮਤਲਬ ਵੀ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਡਾ ਜਿਹੜਾ ਮੈਂ ਜਵਾਬ ਆ ਮੈਂ ਹੁਣ ਨਾਲ ਦੀ ਨਾਲ ਹੀ ਦੇ ਦਾਂ ਨਾ, ਕਲੀਅਰ ਕਰਦਾ, ਤਾਂ ਜੋ ਤੁਹਾਨੂੰ ਬੈਨੀਫਿਟ ਹੋ ਸਕੇ। ਕਈ ਵਾਰੀ ਕੀ ਹੁੰਦਾ ਵੀ ਤੁਸੀਂ ਵੀਡੀਓ ਥੱਲੇ ਕਮੈਂਟ ਕਰ ਦਿੰਦੇ ਹੋ, ਮੈਂ ਕਮੈਂਟ ਆ ਜਿਹੜਾ ਬਹੁਤ ਲੇਟ ਦੇਖਦਾ ਨਾ, ਕਈ ਵਾਰੀ ਫਿਰ ਰਿਪਲਾਈ ਕਰਨਾ ਵੀ ਮੈਂ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਵਾ। ਤੇ ਇਸ ਕਰਕੇ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਮਤਲਬ ਵੀ ਹੈਗਾ ਵਾ ਤਾਂ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਨਾ। ਆ ਕਹਿੰਦੇ ਜੀ ਸੇਵਕ ਗੁਰ ਸਿੰਘ ਬ੍ਰਦਰ, ਹਾਂਜੀ ਜੀ, ਹਾਂਜੀ ਸਰ, ਹੁਕਮ ਕਰੋ ਜੀ। ਸੋ ਸਵੇਰੇ ਉੱਠਣ ਦੀ ਆਦਤ ਆ ਜਿਹੜੀ ਛੇਤੀ ਤੋਂ ਛੇਤੀ ਪਾਉਣ ਦੀ ਤੁਸੀਂ ਕੋਸ਼ਿਸ਼ ਕਰੋ ਤੇ 4-5 ਵਜੇ, 4 ਕੁ ਵਜੇ ਉੱਠ ਜਾ ਕਰੋ, ਕਿਉਂਕਿ ਹੁਣ ਤਾਂ ਦਿਨ ਬਹੁਤ ਵੱਡੇ ਜਿਹੜੇ ਆ ਉਹ ਹੋ ਗਏ ਆ। ਤੇ ਜਿਹੜਾ ਡਿਨਰ ਆਪਣਾ ਉਹ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਡਿਨਰ ਆ ਜਿਹੜਾ ਆਪਣਾ ਕਰ ਲਿਆ ਕਰੋ, ਕਿਉਂਕਿ ਜਿੰਨੀ ਛੇਤੀ ਤੁਸੀਂ ਡਿਨਰ ਕਰੋਗੇ ਤੇ ਉਨਾ ਤੁਹਾਨੂੰ ਜਿਹੜਾ ਉਹ ਬੈਨੀਫਿਟ ਹੋਊਗਾ। ਠੀਕ ਹੈ ਜੀ। ਕਿਉਂ ਜਿਹੜਾ ਹੁਣ ਮੈਂ ਫਾਸਟਿੰਗ ਵਾਲੀ ਮੈਂ ਵੀਡੀਓ ਲੈ ਕੇ ਆਊਂਗਾ, ਤੁਸੀਂ ਫਾਸਟਿੰਗ ਕਰਨੀ ਆ, ਉਹਦੇ ਵਿੱਚ ਆਪਾਂ 7 ਵਜੇ ਜਿਹੜਾ ਆਪਾਂ ਡਿਨਰ ਆਪਾਂ ਉਹਦੇ ਵਿੱਚ ਐਡ ਕੀਤਾ ਵਾ। ਸੋ ਜਿੰਨੀ ਛੇਤੀ ਤੁਸੀਂ ਡਿਨਰ ਕਰੋਗੇ ਉਨੀ ਛੇਤੀ ਤੁਹਾਨੂੰ ਜਿਹੜਾ ਉਹ ਬੈਨੀਫਿਟ ਮਿਲੇਗਾ। ਠੀਕ ਹੈ ਜੀ। ਸੋ ਰਾਤ ਨੂੰ ਜ਼ਿਆਦਾ ਨਾ ਖਾਇਆ ਕਰੋ। ਮੈਂ ਦੇਖੇ ਨੇ ਬਹੁਤ ਸਾਰੇ ਲੋਕ ਜਿਹੜੇ ਰਾਤ ਨੂੰ ਡਿਨਰ ਕਰਦੇ ਨੇ, ਕੋਈ 12 ਵਜੇ ਡਿਨਰ ਕਰਦਾ, 1 ਵਜੇ ਡਿਨਰ ਕਰਦਾ, ਕੋਈ 11 ਵਜੇ ਡਿਨਰ ਕਰਦਾ ਵਾ। ਕਈ ਫੈਮਲੀਆਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰ ਜਾ ਕੇ ਹੀ ਡਿਨਰ ਕਰਦੀਆਂ ਨੇ। ਬਾਹਰ ਦੇਖੋ ਯਾਰ, ਹੁਣ ਜੇ ਦੇਖਿਆ ਜਾਵੇ ਨਾ, ਬਾਹਰ ਖਾਣ ਦਾ ਮਾਹੌਲ ਨਹੀਂ ਹੈਗਾ, ਕਿਉਂਕਿ ਯਾਰ ਕਿਸੇ ਤੇ ਬੰਦੇ 'ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈਗਾ ਵੀ ਉਹ ਬੰਦਾ ਮਤਲਬ ਵੀ ਕੀ ਕਿੱਦਾਂ ਦੀ ਚੀਜ਼ ਬਣਾ ਰਿਹਾ ਵਾ, ਹੈ ਨਾ। ਇਹ ਨਹੀਂ ਪਤਾ ਵੀ ਉਹ ਕੀ ਚੀਜ਼ ਪਾ ਰਿਹਾ, ਜੇ ਆਲੂ ਪਾ ਰਿਹਾ, ਇਹ ਨਹੀਂ ਪਤਾ ਵੀ ਉਹ ਗਲੇ ਸੜੇ ਆਲੂ ਪਾਈ ਜਾਂਦਾ ਵਿੱਚ, ਜਾਂ ਦਾਲਾਂ ਗੰਦੀਆਂ ਮੰਦੀਆਂ ਪਾਈ ਜਾਂਦਾ, ਜਾਂ ਕੁਛ ਹੋਰ ਮਤਲਬ ਵੀ ਚੀਜ਼ਾਂ ਪਾਈ ਜਾ ਰਿਹਾ ਵਾ। ਸਾਨੂੰ ਕਿਸੇ 'ਤੇ ਵਿਸ਼ਵਾਸ ਨਹੀਂ ਹੈਗਾ। ਸੋ ਜਿਹੜੀ ਚੀਜ਼ ਅਸੀਂ ਆਪ ਆਪਣੇ ਹੱਥੀਂ ਬਣਾਉਂਦੇ ਹਾਂ, ਸਾਨੂੰ ਉਹਦੇ 'ਤੇ ਵਿਸ਼ਵਾਸ ਹੁੰਦਾ ਵੀ ਯਾਰ ਅਸੀਂ ਚੀਜ਼ ਵਧੀਆ ਬਣਾਈ ਆ ਅਤੇ ਅਸੀਂ ਉਹ ਖਾਵਾਂਗੇ, ਹੈ ਨਾ। ਸੋ ਕਿਸੇ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਲੋਕ ਤਾਂ ਪੈਸਿਆਂ ਪਿੱਛੇ ਮਰੀ ਜਾਂਦੇ, ਆਪਣੇ ਪੈਸੇ ਕਮਾਈ ਜਾਂਦੇ ਆ ਅਤੇ ਲੋਕਾਂ ਨੂੰ ਗੰਦ ਮੰਦ ਆ ਜਿਹੜਾ ਉਹ ਖਲਵਾਈ ਜਾਂਦੇ ਆ। ਵੀਰ ਮੇਰਾ ਵੇਟ ਨਹੀਂ ਘਟਦਾ ਯਾਰ, ਫੇਟ ਬਹੁਤ ਜ਼ਿਆਦਾ, ਕੋਈ ਡਾਈਟ ਪਲੈਨ ਦੱਸ ਦਿਓ ਵੀਰ ਜੀ। ਵੀਰ ਜੀ ਮੈਂ ਨਾ ਡਾਈਟ ਪਲੈਨ ਮੈਂ ਵੈਸੇ ਪਾਇਆ ਹੋਇਆ ਵਾ, ਤੁਸੀਂ 15 ਦਿਨ ਦਾ ਡਾਈਟ ਪਲੈਨ ਆ ਵੀਰ ਜੀ, ਤੁਸੀਂ ਉਹਨੂੰ ਫੋਲੋ ਕਰ ਲਓ। ਸੇਮ ਉਸੀ ਚੀਜ਼ ਨੂੰ ਤੁਸੀਂ ਫੋਲੋ ਕਰੋ ਅਤੇ ਤੁਹਾਡਾ ਜਿਹੜਾ ਵੇਟ ਆ ਦੇਖੋ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਣਾ ਜੀ। ਤੁਸੀਂ ਆਪਣਾ ਮਤਲਬ ਜਿਹੜਾ ਮੈਂ ਡਾਈਟ ਪਲਾਨ ਪਾਇਆ 15 ਦਿਨ ਦਾ, ਤੁਸੀਂ ਉਹਨੂੰ ਫੋਲੋ ਕਰਕੇ ਦੇਖੋ, 15 ਦਿਨ ਦੇ ਵਿੱਚ ਹੀ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ 101% ਮਿਲੇਗਾ ਹੀ ਮਿਲੇਗਾ। ਠੀਕ ਆ ਜੀ। ਜਾਂ ਫਿਰ ਤੁਸੀਂ ਫਾਸਟਿੰਗ ਕਰ ਲਿਓ, ਤੁਹਾਡੇ ਵਾਸਤੇ ਜੇ ਤੁਹਾਡਾ ਬੋਡੀ weight ਬਹੁਤ ਜ਼ਿਆਦਾ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਫਾਸਟਿੰਗ ਆ ਜਿਹੜੀ ਤੁਸੀਂ ਉਹ ਕਰ ਸਕਦੇ ਹੋ। ਫਾਸਟਿੰਗ ਨਾਲ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਜ਼ਿਆਦਾ ਮਿਲੂਗਾ, ਹੈ ਨਾ। ਸੋ ਫਾਸਟਿੰਗ ਦੀ ਵੀਡੀਓ ਜਿਹੜੀ ਮੈਂ ਕੱਲ੍ਹ ਪਰਸੋਂ ਲੈ ਕੇ ਆਵਾਂਗਾ ਤੁਹਾਡੇ ਵਾਸਤੇ।
ਤੇ ਤੁਸੀਂ ਉਹ ਮਤਲਬ ਵੀ ਜਿਹੜਾ ਤੁਸੀਂ ਫੋਲੋ ਕਰ ਲਿਓ ਫਾਸਟਿੰਗ ਨੂੰ, ਤਾਂ ਵੀ ਤੁਹਾਨੂੰ ਰਿਜ਼ਲਟ ਮਿਲੇਗਾ। ਜਾਂ ਫਿਰ ਤੁਸੀਂ 10 ਦਿਨ ਦਾ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ, ਜਾਂ 15 ਦਿਨ ਦਾ ਡਾਈਟ ਪਲਾਨ ਤੁਸੀਂ ਫੋਲੋ ਕਰ ਲਓ। ਤੇ ਬਾਕੀ ਜਿਹੜੀ ਮੈਂ ਰੈਮਡੀਆਂ ਵਗੈਰਾ ਦੱਸੀਆਂ ਹੋਈਆਂ ਨੇ, ਉਹ ਤੁਸੀਂ ਬਣਾ ਕੇ ਪੀਣੀਆਂ ਸ਼ੁਰੂ ਕਰੋ, ਤੁਹਾਨੂੰ ਰਿਜ਼ਲਟ ਜਿਹੜਾ 101% ਮਿਲੂਗਾ ਜੀ। ਸੋ ਵੈਸੇ ਤੁਸੀਂ 15 ਦਿਨ ਦਾ ਜਿਹੜਾ ਮੇਰਾ ਡਾਈਟ ਪਲਾਨ ਆ, ਤੁਸੀਂ ਉਹਨੂੰ ਫੋਲੋ ਕਰ ਲਓ, ਤੁਹਾਨੂੰ ਉਹਦੇ ਨਾਲ ਹੀ ਕਾਫੀ ਰਿਜ਼ਲਟ ਆ ਜਿਹੜਾ ਉਹ ਮਿਲ ਜਾਣਾ ਜੀ। ਸੋ ਹੋਰ ਕੋਈ ਮੇਰੇ ਭੈਣ ਭਰਾ ਦਾ ਸਵਾਲ ਜੀ? ਸੋ 15-16 ਮਿੰਟ ਜਿਹੜੇ ਆਪਾਂ ਨੂੰ ਹੋ ਚੱਲੇ ਜੀ ਲਾਈਵ ਦੇ ਵਿੱਚ, ਹਨਾ। ਸੋ ਮੇਰੇ ਖਿਆਲ 'ਚ ਅੱਜ ਮੈਂ ਥੋੜ੍ਹਾ ਜਿਹਾ ਲਾਈਵ ਆ ਛੇਤੀ ਆ ਗਿਆ। ਵੈਸੇ ਮੈਂ ਪਾਏ ਸੀ ਵੀ ਆਪਾਂ 3 ਵਜੇ ਆਵਾਂਗੇ, ਸੋ ਮੈਂ ਐਕਚੁਅਲੀ ਬਾਹਰ ਸੀਗਾ, ਨਹੀਂ ਆ ਸਕਿਆ। ਤੇ ਬਾਕੀ ਹੁਣ 7:30 ਆ ਜਿਹੜੇ ਉਹ ਹੋ ਗਿਆ ਨਾ, 7 ਕੁ ਵਜੇ ਮੈਂ ਲਾਈਵ ਆਇਆ ਸੀਗਾ। ਜੇ ਸ਼ਾਇਦ ਹੁਣ ਮੇਰੇ ਖਿਆਲ 'ਚ ਕੋਈ ਮੇਰੇ ਭੈਣ ਭਰਾ ਸਾਰੇ ਮਤਲਬ ਵੀ ਆਪਣੇ ਕੰਮਾਂ 'ਚ ਬਿਜੀ ਹੋਣਗੇ, ਜਾਂ ਕੋਈ ਬਾਹਰ ਹੋਊਗਾ, ਜਾਂ ਕੋਈ ਘੁੰਮਣ ਫਿਰਨ ਗਿਆ ਹੋਣਾ। ਸੋ ਮੈਨੂੰ ਚਾਹੀਦਾ ਸੀ ਵੀ 8, 8:30 ਵਜੇ ਮੈਂ ਲਾਈਵ ਹੁੰਦਾ ਨਾ। ਸੋ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਨੈਕਸਟ ਸੰਡੇ ਜਾਂ ਫਿਰ ਆਪਾਂ ਕਿਸੇ ਹੋਰ ਦਿਨ ਮਤਲਬ ਵੀ ਆਪਾਂ ਲਾਈਵ ਆਵਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਮੇਰੇ ਨਾਲ live ਗੱਲਬਾਤ ਕਰਨੀ ਹੈ ਨਾ, ਤੇ ਤੁਸੀਂ ਮੈਨੂੰ ਮਤਲਬ ਵੀ ਮੈਸੇਜ ਕਰ ਦਿਓ, ਇਸ ਵੀਡੀਓ ਥੱਲੇ ਕਮੈਂਟ ਕਰ ਦਿਓ। ਫਿਰ ਆਪਾਂ ਕਿਸੇ ਦਿਨ ਜਿੱਦਣ ਤੁਸੀਂ ਕਹੋਗੇ ਮੈਂ ਉਸ ਦਿਨ ਟਾਈਮ ਕੱਢ ਲਾਂਗਾ ਤੇ ਆਪਾਂ ਲਾਈਵ ਆਵਾਂਗੇ। ਜੋ ਵੀ ਤੁਹਾਡੇ ਸਵਾਲ ਹੋਣਗੇ, ਆਪਾਂ ਤੁਹਾਡੇ ਸਵਾਲਾਂ ਦਾ ਜਿਹੜਾ ਜਵਾਬ ਆ ਉਹ ਦੇਵਾਂਗੇ ਤੇ ਕਲੀਅਰ ਕਰਾਂਗੇ, ਹੈ ਨਾ। ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਜੀ। ਸੋ ਠੀਕ ਹੈ ਜੀ ਫਿਰ। ਤੇ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਇਆ ਤਾਂ ਇਸ ਵੀਡੀਓ ਦੇ ਥੱਲੇ ਜਦੋਂ ਮਰਜ਼ੀ ਤੁਸੀਂ ਕਮੈਂਟ ਕਰਕੇ ਜਿਹੜਾ ਤੁਸੀਂ ਉਹ ਮੈਨੂੰ ਪੁੱਛ ਸਕਦੇ ਹੋ ਜੀ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ।